ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਐਤਵਾਰ ਦੀ ਤਰ੍ਹਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਦੂਰੋਂ ਦੂਰੋਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ। ਦੇਖ ਸਕਦੇ ਹੋ ਕਿ ਅੱਜ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਤੇ ਹਰ ਪਾਸੇ ਸੰਗਤਾਂ ਦਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹਰ ਪਾਸੇ ਹੀ ਸੰਗਤਾਂ ਜਿਹੜੀਆਂ ਨੇ ਇੱਥੇ ਆ ਕੇ ਨਾਮ ਸਿਮਰਨ, ਬਾਣੀ ਦਾ ਜਾਪ ਕਰ ਰਹੀਆਂ ਨੇ ਤੇ ਸੇਵਾ ਕਰ ਰਹੀਆਂ ਨੇ। ਇਸ ਦੇ ਨਾਲ ਨਾਲ ਹੀ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸੇਵਾ ਇੱਥੇ ਆ ਕੇ ਨਿਭਾਈ ਜਾ ਰਹੀ ਹੈ। ਲੰਗਰ ਦੀ ਸੇਵਾ, ਪਾਠ ਕਰਨ ਦੀ ਸੇਵਾ, ਹੋਰ ਵੀ ਕਈ ਪ੍ਰਕਾਰ ਦੀਆਂ ਜਿਹੜੀਆਂ ਸੇਵਾਵਾਂ ਨੇ ਸੰਗਤ ਵੱਲੋਂ ਨਿਭਾਈਆਂ ਜਾ ਰਹੀਆਂ ਨੇ। ਸੰਗਤਾਂ ਇੱਥੇ ਹਰ ਐਤਵਾਰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਹਰ ਐਤਵਾਰ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਥੋੜੀ ਹੀ ਦੇਰ ਵਿੱਚ ਸ਼ੁਰੂ ਹੋਣ ਵਾਲੇ ਹੈ। ਤੇ ਬਾਹਰ ਦਾ ਦ੍ਰਿਸ਼ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਕਿ ਸੰਗਤਾਂ ਸੜਕਾਂ ਤੇ ਬੈਠ ਕੇ ਹੀ ਜਿੱਥੇ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਹੈ ਬੈਠ ਕੇ ਪਾਠ ਕਰ ਰਹੀਆਂ ਨੇ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਸੰਗਤਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਆਸਥਾ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਹਰ ਐਤਵਾਰ ਇੱਥੇ ਸੰਗਤਾਂ ਪਹੁੰਚਦੀਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਪਾਠ ਕਰਦੀਆਂ ਨੇ, ਸੇਵਾ ਕਰਦੀਆਂ ਨੇ। ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ, ਬਾਹਰ ਦਾ ਦ੍ਰਿਸ਼ ਪੇਸ਼ ਕਰ ਰਹੇ ਹਾਂ ਤੇ ਸੰਗਤਾਂ ਜਿਹੜੀਆਂ ਨੇ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾ ਰਹੀਆਂ ਨੇ ਤੇ ਇੱਥੇ ਜਿਹੜੀਆਂ ਨੇ ਜੋੜਿਆਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਤੇ ਹੋਰ ਵੀ ਜੋ ਜੋ ਵੀ ਸੰਗਤਾਂ ਨੂੰ ਲੱਗਦਾ ਹੈ ਕਿ ਇੱਥੇ ਜਿਸ ਸੇਵਾ ਦੀ ਲੋੜ ਹੈ ਉਹ ਸੇਵਾ ਕੀਤੀ ਜਾਂਦੀ ਹੈ। ਸੰਗਤ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਖਾਲਸਾ ਵਾਹਿਗੁਰੂ ਫਤਿਹ ਜੀ।
ਵੀਰ ਜੀ, ਕਿੰਨੀ ਦੇਰ ਤੋਂ ਇੱਥੇ ਸੇਵਾ ਨਿਭਾ ਰਹੇ ਹੋ?
ਛੇ ਮਹੀਨੇ ਹੋ ਗਏ ਜੀ।
ਤੇ ਕਿਵੇਂ ਦਾ ਲੱਗ ਰਿਹਾ? ਦੇਖ ਰਹੇ ਹਾਂ ਬਹੁਤ ਸਾਰੇ ਨੌਜਵਾਨ ਤੁਹਾਡੇ ਨਾਲ ਬੜੇ ਉਤਸ਼ਾਹ ਦੇ ਨਾਲ ਇੱਥੇ ਸੇਵਾ ਕਰ ਰਹੇ।
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਜੀ। ਬਹੁਤ ਬਾਬੇ
ਕੀ ਕਹਿਣਾ ਚਾਹੋਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਸੰਗਤਾਂ ਪਹੁੰਚਦੀਆਂ ਨੇ, ਸੰਗਤਾਂ ਦੀਆਂ ਆਸਾਂ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ?
ਹਾਂਜੀ, ਬਹੁਤ ਕਿਰ- ਕਿਰਪਾ ਬਾਬੇ ਦੀ ਜੀ, ਬਹੁਤ ਕਿਰਪਾ ਬਾਬੇ ਦੀ। ਜਿਹੜਾ ਆਉਂਦਾ ਜੀ ਆਸਾਂ ਪੂਰੀਆਂ ਹੁੰਦੀਆਂ ਜਿੱਥੇ। ਹਾਂਜੀ ਹਾਂਜੀ।
ਸੋ ਦੇਖ ਸਕਦੇ ਹੋ ਕਿ ਹਰ ਪਾਸੇ ਸੰਗਤਾਂ ਜਿਹੜੀਆਂ ਨੇ ਇੱਥੇ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਆਉਂਦੀਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ- ਸ਼ਰਧਾ ਭਾਵਨਾ ਦੇ ਨਾਲ ਪਾਠ ਸਿਮਰਨ ਸੇਵਾ ਕਰਦੀਆਂ ਨੇ ਤੇ ਉਹਨਾਂ ਦੀਆਂ ਇੱਥੇ ਬਾਬਾ ਦੀਪ ਸਿੰਘ ਜੀ ਹਰ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ ਤੇ ਸੰਗਤਾਂ ਦਾ ਇੱਥੇ ਜਿਹੜਾ ਅਟੁੱਟ ਵਿਸ਼ਵਾਸ ਹੈ, ਪ੍ਰੇਮ ਹੈ, ਉਹ ਬਣਿਆ ਹੈ ਤੇ ਦਿਨੋਂ ਦਿਨ ਵੱਧਦਾ ਵੀ ਜਾ ਰਿਹਾ ਹੈ, ਜਿਸ ਦੇ ਨਾਲ ਇੱਥੇ ਸੰਗਤਾਂ ਦਾ ਜਿਹੜਾ ਇਕੱਠ ਹਰ ਐਤਵਾਰ ਵੱਧਦਾ ਹੋਇਆ ਦਿਖਾਈ ਦਿੰਦਾ ਹੈ। ਤੇ ਸੰਗਤਾਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੀ ਜਿਹੜੀ ਇੱਥੇ ਸੇਵਾ ਨੇ ਉਹ ਕਰਦੀਆਂ, ਸੇਵਾ ਵਿੱਚ ਰੁੱਝੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਫਿਰ ਚਾਹੇ ਉਹ ਜੋੜਿਆਂ ਦੀ ਸੇਵਾ ਹੋਵੇ ਜਾਂ ਫਿਰ ਚਾਹ ਦੀ ਸੇਵਾ ਹੋਵੇ, ਬੀਬੀਆਂ ਵੱਲੋਂ ਵੀ ਇੱਥੇ ਸੇਵਾ ਕੀਤੀ ਜਾਂਦੀ ਹੈ, ਗੱਲਬਾਤ ਕਰਾਂਗੇ ਬੀਬੀਆਂ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀਰੇ ਕੋਲੋਂ।
ਤੇ ਹਰ ਐਤਵਾਰ ਇਹ ਸੇਵਾ ਨਿਭਾਉਂਦੇ ਹੋ, ਚਾਹ ਦੀ ਸੇਵਾ? ਕਿ ਪਹਿਲੀ ਵਾਰ ਆਏ ਹੋ?
ਹਾਂਜੀ, ਆਉਂਦੇ ਆ। ਨਹੀਂ ਨਹੀਂ, ਆਲਵੇਜ਼ ਆਉਂਦੇ ਹੀ ਆ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਮੈਨੂੰ ਪਹਿਲਾਂ ਵੀ ਬਹੁਤ ਟਾਈਮ ਹੋ ਗਿਆ ਸੀ, ਫਿਰ ਮੈਂ ਥੋੜੇ ਟਾਈਮ ਬਾਹਰ ਚਲੀ ਗਈ, ਉਸ ਤੋਂ ਬਾਅਦ ਹੁਣ ਫੇਰ ਆ ਰਹੀ ਹਾਂ ਰੈਗੂਲਰ।
ਤੇ ਕਿਵੇਂ ਦਾ ਲੱਗਦਾ ਹੈ ਇੱਥੇ ਗੁਰੂ ਘਰ ਆ ਕੇ ਨਤਮਸਤਕ ਹੋ ਕੇ? ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਸੰਗਤਾਂ ਦੀਆਂ ਜੋ ਵੀ ਮਨ ਮੁਰਾਦਾਂ ਨੇ ਉਹ ਇੱਥੇ ਆ ਕੇ ਬਾਬਾ ਦੀਪ ਸਿੰਘ ਜੀ ਪੂਰੀਆਂ ਕਰਦੇ ਨੇ।
ਇਹ ਤਾਂ ਕੋਈ ਵੀ ਮਤਲਬ ਸ਼ੱਕ ਵਾਲੀ ਗੱਲ ਹੀ ਨਹੀਂ ਹੈ ਕਿ ਤੁਸੀਂ ਜੇ ਸੱਚੇ ਮਨ ਤੋਂ ਆਓਗੇ ਤਾਂ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ। ਮੇਰਾ ਬੇਟਾ ਸੀ, ਉਹਨੂੰ ਅਬਰੋਡ ਸੱਟ ਲੱਗ ਗਈ ਸੀ, ਬਹੁਤ ਵੱਡੀ ਸਰਜਰੀ ਹੋਈ ਸੀ ਉਹਦੀ, ਲੱਗਦਾ ਹੀ ਨਹੀਂ ਸੀ ਕਿ ਉਹਨੂੰ ਮਤਲਬ ਉਹ ਠੀਕ ਹੋਏਗਾ ਜਾਂ ਨਾ। ਤਰਤਾਲੀ ਸਟਿਚਸ ਸੀਗੇ, ਪਰ ਵਾਹਿਗੁਰੂ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਹੁਣ ਬਹੁਤ ਵਧੀਆ ਹੈ। ਉਹਦੀ ਬੈਕਬੋਨ ਸਰਜਰੀ ਸੀਗੀ, ਲਾਈਕ ਉਹ ਤੁਰ ਨਹੀਂ ਸਕਦਾ ਸੀ, ਪਰ ਬਾਬਾ ਜੀ ਦੀ ਇੰਨੀ ਕਿਰਪਾ ਹੈ, ਹੁਣ ਉਹ ਮਤਲਬ ਪ੍ਰੋਪਰ ਤੁਰਿਆ ਫਿਰਦਾ ਹੈ, ਬਾਹਰ ਹੀ ਹੈ ਕੈਨੇਡਾ, ਠੀਕ ਹੈ ਹੁਣ, ਬਹੁਤ ਵਧੀਆ।
ਕਿਵੇਂ ਦੇਖਦੇ ਹੋ, ਬਾਹਰ ਦੇ ਦੇਸ਼ਾਂ ਵਿੱਚ ਵੀ ਲੋਕ ਵਿਦੇਸ਼ਾਂ ਵਿੱਚ ਵੀ ਚੁਪਹਿਰਾ ਸਾਹਿਬ ਕੱਟਦੇ ਨੇ ਫੋਨ ਤੋਂ ਦੇਖ ਕੇ, ਕਿਵੇਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਹੈ। ਹੁਣ ਤਾਂ ਸਾਰੇ ਲੋਕ ਹੀ ਇੰਨੀ ਸ਼ਰਧਾ ਲੋਕਾਂ ਦੀ, ਆਪਾਂ ਕਹਿ ਦਿੰਦੇ ਆ ਆਪਣਾ ਯੂਥ ਮਤਲਬ ਉਹ ਕਰਦਾ ਪਿਆ, ਉਹ ਗਲਤ ਪਾਸੇ ਵੱਲ ਜਾਂਦਾ, ਪਰ ਮੋਸਟਲੀ ਦੇਖੋ ਸਾਰਾ ਯੂਥ ਹੈ, ਹਨਾ? ਐਵੇਂ ਦੀ ਕੋਈ ਨਹੀਂ ਐਵੇਂ ਗੱਲ ਲੱਗਦੀ ਕਿ ਤੁਸੀਂ ਇੱਥੇ ਆਉਂਦੇ ਹੋ ਤਾਂ ਤੁਹਾਨੂੰ ਲੱਗਦਾ ਸਾਰੇ ਲੱਗਦੇ ਆਪਦੇ ਭੈਣ ਭਰਾ, ਆਪਣੀ ਫੈਮਿਲੀ ਲੱਗਦੀ ਸਾਰੇ।
ਤੁਸੀਂ ਕਿਹੜੀ ਕੰਟਰੀ ਗਏ ਸੀ?
ਮੈਂ ਕੈਨੇਡਾ ਗਈ ਸੀ।
ਤੇ ਉੱਥੋਂ ਜਦੋਂ ਆਏ, ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਏ, ਉੱਥੇ ਵੀ ਚੁਪਹਿਰਾ ਸਾਹਿਬ ਕੱਟਦੇ?
ਉੱਥੇ ਮੋਸਟਲੀ ਉੱਥੇ ਵੀ ਸਾਰੇ ਗੁਰਦੁਆਰਾ ਘਰਾਂ ਵਿੱਚ ਲੋਕ ਹੁਣ ਤਾਂ ਮੋਸਟਲੀ ਆਪਦੇ ਘਰਾਂ 'ਚ ਹੀ ਕੱਟਣਾ ਲੋਕਾਂ ਨੇ ਸਟਾਰਟ ਕਰਤਾ, ਇੰਨੀ ਸ਼ਰਧਾ ਹੋ ਚੁੱਕੀ ਹੈ ਲੋਕਾਂ ਦੀ। ਹਾਂਜੀ,
ਕਿਵੇਂ ਦਾ ਲੱਗਦਾ ਹੈ ਉੱਥੇ ਹਾਜ਼ਰੀ ਭਰਨ?
ਬਹੁਤ ਵਧੀਆ ਲੱਗਦਾ ਹੈ ਜੀ।
ਆਪਣੀਆਂ ਵਰਗੀਆਂ ਹੋਰ ਭੈਣਾਂ ਨੂੰ, ਭਰਾਵਾਂ ਨੂੰ, ਨੌਜਵਾਨਾਂ ਨੂੰ ਕੀ ਮੈਸੇਜ?
ਅੱਗੇ ਅਸੀਂ ਗੱਲ ਕਰਦੇ ਹੁੰਦੇ ਕਿ ਸਾਨੂੰ ਐਂ ਲੱਗਦਾ ਕਿ ਸੰਡੇ ਮਿਸ ਹੋ ਜੇ ਤੇ ਪਤਾ ਨਹੀਂ ਐਂ ਲੱਗਦਾ ਕਿ ਕੁਝ ਹੈਗਾ ਹੀ ਨਹੀਂ ਹੈ। ਹਾਂ, ਮਤਲਬ ਜਾਣਾ ਹੀ ਜਾਣਾ ਹੈ ਹੁੰਦਾ, ਸੰਡੇ ਦੀ ਵੇਟ ਕਰੀਦੀ ਹੈ ਕਿ ਹਾਂ ਸੰਡੇ ਆਊਗਾ ਤੇ ਜਾਣਾ ਹੀ ਆਪਾਂ।
ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੋਗੇ? ਸੋ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇਹਨਾਂ ਦੀ ਇੱਥੇ ਇੰਨੀ ਸ਼ਰਧਾ ਹੈ ਕਿ ਵਿਦੇਸ਼ਾਂ ਤੋਂ ਆ ਕੇ ਵੀ ਸੰਗਤਾਂ ਜਿਹੜੀਆਂ ਇੱਥੇ ਹਾਜ਼ਰੀਆਂ ਭਰਦੀਆਂ ਨੇ, ਸੇਵਾ ਕਰਦੀਆਂ ਨੇ। ਵੱਖ-ਵੱਖ ਤਰ੍ਹਾਂ ਦੀ ਸੇਵਾ ਜਿਹੜੀ ਹੈ ਸੰਗਤਾਂ ਵੱਲੋਂ ਨਿਭਾਈ ਜਾਂਦੀ ਹੈ, ਵੀਰਾਂ ਵੱਲੋਂ ਨਿਭਾਈ ਜਾਂਦੀ ਹੈ। ਨੌਜਵਾਨ ਵੀਰ ਇੱਥੇ ਦੇਖ ਸਕਦੇ ਹੋ ਕਿ ਸਰਦੀਆਂ ਦਾ ਮੌਸਮ ਚੱਲ ਰਿਹਾ ਹੈ ਤੇ ਅੱਜ ਤੇ ਧੁੱਪ ਵੀ ਬਹੁਤ ਵਧੀਆ ਲੱਗੀ ਹੈ। ਇਸ ਦੇ ਨਾਲ ਨਾਲ ਸੰਗਤਾਂ ਲਈ ਚਾਹ ਦੀ ਸੇਵਾ ਨਿਭਾਈ ਜਾ ਰਹੀ ਹੈ ਤੇ ਸਪੈਸ਼ਲ ਅਦਰਕ ਵਾਲੀ ਚਾਹ ਜਿਹੜੀ ਹੈ ਉਹ ਬਣ ਰਹੀ ਹੈ। ਵੀਰ ਜੀ, ਕੀ ਕਹਿਣਾ ਚਾਹੋਗੇ, ਖਾਸ ਸੇਵਾ ਨਿਭਾਈ ਜਾ ਰਹੀ ਹੈ ਅੱਜ ਤੁਹਾਡੇ ਵੱਲੋਂ?
ਹਾਂਜੀ, ਕਿਉਂਕਿ ਸਿਆਲ ਦਾ ਮੌਸਮ ਹੈ, ਅਦਰਕ ਵਾਲੀ ਚਾਹ ਹੋਰ ਮਸਾਲੇ ਮਸੂਲੇ ਪਾ ਕੇ ਚਾਹ ਬਣ ਰਹੀ ਆ। ਇਹ ਬਾਬਾ ਜੀ ਕਿਰਪਾ ਨਾਲ ਹੋਰ ਹੀ ਸੇਵਾ ਆ ਰਹੀ ਆ। ਮਤਲਬ ਕਿ ਹੁਣ ਸ਼ੈਨ ਵਿੱਚ ਬੰਨੇ ਆ, ਉਹ ਮਗਰ ਤਿਆਰੀ ਜ- ਚਾਲੂ ਹੁੰਦੀ ਪਈ ਆ। ਇਸ ਤਰ੍ਹਾਂ ਕਦੀ ਕੁਛ ਆ ਗਿਆ, ਕਦੀ ਕੜੀ ਚੌਲ ਆ ਗਏ, ਕਦੀ ਛੋਲੇ ਆ ਗਏ, ਇਸ ਤਰ੍ਹਾਂ ਕਰਕੇ ਵਾਰ ਵਾਰ ਆਪਣੇ ਹਿਸਾਬ ਨਾਲ ਸੇਵਾ ਹੁੰਦੀ ਰਹਿੰਦੀ ਆ।
ਕਿੰਨੀ ਦੇਰ ਤੋਂ ਸੇਵਾ ਨਿਭਾ ਰਹੇ ਹੋ?
ਇਹ ਸਾਨੂੰ ਅੱਜ ਮਤਲਬ ਕਿ ਬਾਬਾ ਜੀ ਕਿਰਪਾ ਨਾਲ ਜ- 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 ਜਥਾ ਬਣਿਆ, ਸੇਵਕ ਜਥਾ ਜੋੜੇ ਘਰ। ਇਹ ਬਾਬਾ ਜੀ ਕਿਰਪਾ ਨੂੰ ਇਹ ਦੋ ਸਾਲ ਹੋ ਗਏ ਸ- ਸੇਵਾ ਚੱਲਦੀ ਨੇ ਆਪਣੀ।
ਸੋ ਦੇਖ ਸਕਦੇ ਹੋ ਸੰਗਤਾਂ ਦਾ ਪਿਆਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਹੀ ਇੱਥੇ ਇੰਨਾ ਹ- ਦੇਖਣ ਨੂੰ ਮਿਲਦਾ ਹੈ ਕਿ ਸੰਗਤਾਂ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਨਿਭਾਉਂਦੀਆਂ ਨੇ। ਕੋਈ ਇੱਥੇ ਜਿਹੜਾ ਹੈ ਬੀਬੀਆਂ ਦੇਖ ਲਓ, ਨੌਜਵਾਨ ਦੇਖ ਲਓ, ਬੱਚੇ ਦੇਖ ਲਓ, ਬਜ਼ੁਰਗ ਦੇਖ ਲਓ, ਹਰ ਕੋਈ ਬਾਬਾ ਦੀਪ ਸਿੰਘ ਜੀ ਦੇ ਲੜ ਲੱਗਾ ਹੋਇਆ ਹੈ ਤੇ ਸੇਵਾ ਵਿੱਚ ਹਿੱਸਾ ਲੈਂਦਾ ਨਜ਼ਰ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੈਮ, ਕਿੱਥੋਂ ਆਏ ਹੋ?
ਜੀ, ਤਰਨ ਤਾਰਨ ਤੋਂ।
ਤੇ ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਮੈਨੂੰ ਸਾਲ ਹੋ ਗਿਆ ਜੀ ਆਉਂਦੇ ਨੂੰ।
ਤੇ ਕੀ ਕਹਿਣਾ ਚਾਹੋਗੇ, ਇੱਥੇ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ, ਸੇਵਾ ਕਰਦੀਆਂ ਨੇ, ਸੰਗਤਾਂ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਬਿਲਕੁਲ ਜੀ, ਬਾਬਾ ਦੀਪ ਸਿੰਘ ਜੀ ਕਰਨ ਵਾਲੇ ਜੇ, ਅਸੀਂ ਤੇ ਕਰਨੀ ਹਾਰ ਜੇ ਉਹੀ ਜੇ, ਬਸ ਅਸੀਂ ਤੇ ਬੁਲਾਉਂਦੇ ਤੇ ਅਸੀਂ ਆ ਜਾਂਦੇ ਹਾਂ ਜੀ।
ਹੂੰ ਹਾਂਜੀ ਮੈਮ, ਤੁਸੀਂ ਕਿੱਥੋਂ ਆਉਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਅੰਮ੍ਰਿਤਸਰ ਆਏ ਆ, ਉਧਰੋਂ ਆਉਂਦੇ ਆ ਰੋਜ਼, ਹਰ ਹਫਤੇ ਆਈਦਾ ਜੀ। ਸਾਡੀ ਸੇਵਾ ਇੱਥੇ ਪੱਕੀ ਜੀ। ਮਹਾਰਾਜ ਨੇ ਆਪਣੇ ਚਰਨਾਂ 'ਚ ਸਾਨੂੰ ਲਗਾਇਆ, ਅਸੀਂ ਉਹਨਾਂ ਦੀ ਹਾਜ਼ਰੀ 'ਚ ਹਜ਼ੂਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਸਕਦੇ ਹੋ ਬੀਬੀਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਫੀ ਸਮੇਂ ਤੋਂ ਇਹ ਜਿਹੜੇ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿੱਚ ਚੁਪਹਿਰਾ ਸਾਹਿਬ ਦੇ ਸਮੇਂ ਸੇਵਾ ਨਿਭਾਉਂਦੇ ਨੇ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਹਾਜ਼ਰੀਆਂ ਭਰਦੀਆਂ ਨੇ, ਸੇਵਾ ਵਿੱਚ ਹਿੱਸਾ ਲੈਂਦੀਆਂ ਨੇ, ਪਾਠ ਕਰਦੀਆਂ ਨੇ। ਕਿਸੇ ਵੀ ਤਰ੍ਹਾਂ ਦੀ ਸੇਵਾ ਤੋਂ ਵਾਂਝਾ ਨਹੀਂ ਹੈ ਕੋਈ, ਹਰ ਕੋਈ, ਚਾਹੇ ਇੱਥੇ ਸਫਾਈ ਦੀ ਸੇਵਾ ਕੋਈ ਵੀ ਧਿਆਨ ਖਾਸ ਵੀ ਧਿਆਨ ਰੱਖਿਆ ਜਾਂਦਾ ਹੈ ਤਾਂ ਜੋ ਕਿਸੇ ਵੀ ਪ੍ਰਕਾਰ ਦਾ ਜੋ ਹੈ ਇੱਥੇ ਕੂੜਾ ਕਰਕਟ ਉਹ ਨਜ਼ਰ ਨਾ ਆਵੇ। ਵੀਰ ਜੀ ਵੱਲੋਂ ਇੱਕ ਖਾਸ ਸੇਵਾ ਨਿਭਾਈ ਜਾ ਰਹੀ ਹੈ, ਲਿਫਾਫਾ ਫੜ ਕੇ ਜੂਠੇ ਜਿਹੜੇ ਪੱਤਲ ਨੇ ਉਹਨਾਂ ਦੀ ਸੇਵਾ ਨਿਭਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ, ਕਿੱਥੋਂ ਆਏ ਹੋ ਤੁਸੀਂ?
ਅਸੀਂ ਨਰਾਇਣਗੜ੍ਹ ਸ਼ਹਿਰ ਤੋਂ ਆਏ ਹਾਂ ਜੀ।
ਤੇ ਹਰ ਐਤਵਾਰ ਹਾਜ਼ਰੀ ਭਰਦੇ ਹੋ?
ਜੀ, ਹਰ ਐਤਵਾਰ ਐਤਵਾਰ ਆਈਦਾ ਜੀ, ਹਰ ਐਤਵਾਰ।
ਤੇ ਇੱਕ ਅਨੋਖੀ ਸੇਵਾ ਹੀ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਸਾਹਿਬ ਜੀ, ਬਾਬਾ ਦੀਪ ਸਿੰਘ ਕਿਰਪਾ ਜੀ, ਉਹ ਕਰੇ ਕਿਰਪਾ ਕਰਦੇ ਫਿਰ ਹੀ ਸੇਵਾ ਕਰ ਸਕਦਾ, ਕੌਣ ਸੇਵਾ ਕਰ ਸਕਦਾ?
ਜੀ।
ਉਹਦੀ ਕਿਰਪਾ ਹੋਣੀ ਜਿਹਦੀ ਫੇਰ ਸੇਵਾ ਹੁੰਦੀ ਜੀ। ਹਾਂਜੀ, ਸੰਗਤ ਦੀ ਸੇਵਾ ਕਰੀ ਆਣ ਕੇ।
ਸੇਵਾ ਵੀ ਜਿਨ ਬਹੁਤ ਭਾਗਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਸੇਵਾ ਪ੍ਰਾਪਤ ਹੁੰਦੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਤੁਹਾਡੀ ਗੱਲ ਬਿਲ ਬਿਲਕੁਲ ਸਹੀ ਹੈ ਜੀ। ਬਹੁਤ ਕਰਮ ਵਾਲੇ ਬੰਦੇ ਇਨਸਾਨ ਹੈ ਜੋ ਮਤਲਬ ਆਣ ਕੇ ਸੇਵਾ, ਗੁਰੂ ਕੀ ਸੇਵਾ ਕਰਦੇ, ਬਾਣੀ ਸੁਣਦੇ, ਬਾਣੀ ਪੜ੍ਹਦੇ, ਉਹ ਵੀ ਸੇਵਾ ਜੀ। ਉਹ ਤੋਂ ਵੱਡੀ ਸੇਵਾ ਕੀ ਹੋ ਸਕਦੀ? ਜਿਹੜੇ ਦੇਸਾਂ ਪ੍ਰਦੇਸਾਂ ਆਣ ਕੇ ਮਤਲਬ ਬਾਣੀ ਸੁਣਦੇ, ਬਾਣੀ ਪੜ੍ਹਦੇ, ਲੰਗਰ ਛਕਦੇ, ਗੁਰੂ ਮਹਾਰਾਜ ਦੀ ਕਿਰਪਾ ਦੇ ਗੁਣ ਗਾਉਂਦੇ, ਅਰਦਾਸਾਂ ਜੋਜੀਆਂ ਕਰਦੇ ਅਤੇ ਮਹਾਰਾਜ ਉਹਨਾਂ ਦੀ ਅਰਦਾਸਾਂ ਜੋਜੀਆਂ ਲਿਖ ਕੇ ਲਾਉਂਦਾ ਅਤੇ ਉਹ ਬਹੁਤ ਭਾਗਾਂ ਵਾਲੇ ਇਨਸਾਨ ਹੈ ਜੋ ਆਣ ਕੇ ਇੱਥੇ ਗੁਰੂ ਘਰ ਆਣ ਕੇ ਸੇਵਾ ਕਰਦੇ ਨੇ, ਬਾਣੀ ਸੁਣਦੇ ਸੀ। ਤੇ ਗੱਲ ਕਹਿਣਾ ਚਾਹੁੰਦਾ ਮੈਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਸਕਦੇ ਹੋ ਵੀਰਾਂ ਵਿੱਚ ਹਰ ਇੱਕ ਵਿੱਚ ਉਤਸ਼ਾਹ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਇੰਨਾ ਦੇਖਣ ਨੂੰ ਮਿਲ ਰਿਹਾ ਹੈ ਕਿ ਵੱਖ-ਵੱਖ ਤਰ੍ਹਾਂ ਦੀਆਂ ਸੇਵਾ ਇੱਥੇ ਨਿਭਾਈਆਂ ਜਾ ਰਹੀਆਂ ਨੇ, ਫਿਰ ਚਾਹੇ ਉਹ ਲੰਗਰ ਦੀ ਸੇਵਾ, ਜੋੜਿਆਂ ਦੀ ਸੇਵਾ, ਜਲ ਦੀ ਸੇਵਾ ਹੋਵੇ, ਹਰ ਪ੍ਰਕਾਰ ਦੀ ਸੇਵਾ ਜਿਹੜੀ ਹੈ ਇੱਥੇ ਨਿਭਾਈ ਜਾਂਦੀ ਹੈ। ਜੂਠੇ ਪੱਤਲ, ਜੂਠੇ ਬਰਤਨ ਜਿਹੜੀ ਉਹ ਰੱਖਣ ਦੀ ਸੇਵਾ ਹੋਵੇ, ਹਰ ਤਰ੍ਹਾਂ ਦੀ ਸੇਵਾ ਇੱਥੇ ਕੀਤੀ ਜਾਂਦੀ ਹੈ ਤੇ ਸੰਗਤਾਂ ਵੀ ਇੱਥੇ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਨੇ। ਸੰਗਤਾਂ ਦਾ ਉਤਸ਼ਾਹ ਜੋਸ਼ ਇੱਥੇ ਦੇਖ ਸਕਦੇ ਹੋ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਹਰ ਐਤਵਾਰ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਹਾਜ਼ਰੀ ਭਰਦੀਆਂ ਨੇ ਤੇ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਆਉਂਦੀਆਂ ਨੇ ਤੇ ਬਾਬਾ ਦੀਪ ਸਿੰਘ ਜੀ ਉਹਨਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਕਰਦੇ ਨੇ। ਇਸ ਕਰਕੇ ਹੀ ਇਸ ਧਰਤੀ ਤੇ ਇਸ ਜਿਹੜੀ ਬਖਸ਼ਿਸ਼ਾਂ ਨੇ ਉਹ ਇੱਥੇ ਪ੍ਰਾਪਤ ਹੁੰਦੀਆਂ ਨੇ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ, ਨੌਜਵਾਨ, ਬੱਚੇ, ਬਜ਼ੁਰਗ, ਹਰ ਕੋਈ ਇੱਥੇ ਆ ਕੇ ਹਾਜ਼ਰੀ ਭਰਦਾ ਹੈ। ਦੇਖ ਸਕਦੇ ਹੋ ਕਿ ਸੇਵਾ ਕੀਤੀ ਜਾ ਰਹੀ ਹੈ ਇੱਥੇ। ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਖਾਸ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋ?
ਬਸ ਤੇ ਮੈਂ ਕਿਤੇ ਬੋਲਦਾ।
ਸੋ ਦੇਖ ਸਕਦੇ ਹੋ ਕਿ ਸੇਵਾ ਇੱਥੇ ਜਿਹੜੀ ਉਹ ਕੀਤੀ ਜਾ ਰਹੀ ਹੈ ਬਾਬਾ ਦੀਪ ਸਿੰਘ ਜੀ ਦੇ ਦਰ ਤੇ। ਨੌਜਵਾਨ ਜਿਸ ਨੂੰ ਵੀ ਜਿਹੜੀ ਜਿਹੜੀ ਸੇਵਾ ਮਿਲਦੀ ਹੈ ਉਹ ਕੀਤੀ ਜਾ ਰਹੀ ਹੈ। ਹਰ ਕੋਈ ਆਪਣੇ ਬੱਚਿਆਂ ਦੇ ਨਾਲ ਜੋ ਜੋ ਵੀ ਇੱਥੇ ਆਸਾਂ ਮੁਰਾਦਾਂ ਲੈ ਕੇ ਆਂਦਾ ਹੈ ਉਹ ਪੂਰੀਆਂ ਹੁੰਦੀਆਂ ਨੇ ਤੇ ਜਿਹੜੀਆਂ ਸੰਗਤ ਦੀ ਅਥਾਹ ਸ਼ਰਧਾ ਜਿਹੜੀ ਹੈ ਉਹ ਇੱਥੇ ਦੇਖਣ ਨੂੰ ਮਿਲਦੀ ਹੈ। ਹਰ ਕੋਈ ਇੱਥੇ ਸੇਵਾ ਕਰਦਾ ਹੈ, ਪਾਠ ਕਰਦਾ ਹੈ ਤੇ ਜਿਸ ਨੂੰ ਵੀ ਜਿਸ ਪ੍ਰਕਾਰ ਦੀ ਵੀ ਸੇਵਾ ਮਿਲਦੀ ਹੈ ਉਹ ਇੱਥੇ ਸੇਵਾ ਭਗਤੀ ਦੇ ਵਿੱਚ ਲੀਨ ਹੋਇਆ ਨਜ਼ਰ ਆਉਂਦਾ ਹੈ। ਸੋ ਦੇਖ ਸਕਦੇ ਹੋ ਸਰਦੀਆਂ ਦਾ ਮੌਸਮ ਹੈ ਤੇ ਧੁੱਪ ਜਿਹੜੀ ਆ ਉਹ ਬਹੁਤ ਸੋਹਣੀ ਲੱਗੀ ਹੈ ਤੇ ਸੰਗਤਾਂ ਇੱਥੇ ਜਿਹੜੀਆਂ ਬਾਹਰ ਹੀ ਸੜਕਾਂ ਤੇ ਬੈਠ ਕੇ ਹੀ ਨਾਮ ਸਿਮਰਨ, ਸੇਵਾ, ਪਾਠ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਖਾਸ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੰਗਰ ਸੇਵਾਵਾਂ ਨੇ ਉਹ ਵੀ ਇੱਥੇ ਨਿਭਾਈਆਂ ਜਾਂਦੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਖਾਸ ਸਰ੍ਹੋਂ ਦੇ ਸਾਗ ਦਾ ਜਿਹੜਾ ਲੰਗਰ ਹੈ ਉਹ ਵੀ ਇੱਥੇ ਲੱਗਾ ਹੋਇਆ ਹੈ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਆ ਕੇ ਸੇਵਾ ਕਰਦੀਆਂ ਨੇ ਤੇ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਦੇਖ ਸਕਦੇ ਹੋ ਜੋੜੇ ਘਰ ਮੌਜੂਦ ਆ ਤੇ ਇੱਥੇ ਸਾਗ ਦਾ ਜਿਹੜਾ ਲੰਗਰ ਹੈ ਉਹ ਵੀ ਲੱਗਾ ਹੋਇਆ ਹੈ ਤੇ ਸੰਗਤਾਂ ਜਿਹੜੀਆਂ ਨੇ ਖਾਸ ਇਸ ਲੰਗਰ ਦੇ ਵਿੱਚ ਸੇਵਾ ਕਰਦੀਆਂ ਹੋਈਆਂ ਤੇ ਇਸ ਦੇ ਨਾਲ ਨਾਲ ਹੀ ਇਹ ਜਿਹੜੇ ਲੰਗਰ ਲੱਗਾ ਹੈ ਉਹ ਦੇਖ ਲੰਗਰ ਲੈਣ ਲਈ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਵੀ ਕਾਫੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸਰਦੀਆਂ ਦਾ ਮੌਸਮ ਹੈ ਤੇ ਸਰ੍ਹੋਂ ਦਾ ਸਾਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਹੀ ਖਾਸ ਪਕਵਾਨ ਹੈ ਜੋ ਬਣਾਇਆ ਜਾਂਦਾ ਹੈ ਤੇ ਸੰਗਤਾਂ ਇੱਥੇ ਉਹ ਵੀ ਬੜੀ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਆਪਣੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਲੰਗਰ ਦੀ ਸੇਵਾ ਵੀ ਕਰਦੀ ਹੈ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਚੁਪਹਿਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਹਰ ਪਾਸੇ, ਹਰ ਕੋਨਾ, ਹਰ ਜਗ੍ਹਾ ਜਿਹੜੀ ਹੈ ਉਹ ਸੰਗਤਾਂ ਦੀ ਆਮਦ ਦੇ ਨਾਲ ਭਰੀ ਹੋਈ ਨਜ਼ਰ ਆ ਰਹੀ ਹੈ ਤੇ ਸੰਗਤਾਂ ਇੱਥੇ ਆਪਣੀਆਂ ਆਪਣੀਆਂ ਆਸਾਂ ਮੁਰਾਦਾਂ ਲੈ ਕੇ ਆਉਂਦੀਆਂ ਨੇ ਤਾਂ ਜੋ ਉਹਨਾਂ ਦੇ ਜਿਹੜੇ ਦੁੱਖ ਦਰਦ ਕਸ਼ਟ ਨੇ ਉਹ ਕੱਟੇ ਜਾਣ। ਤੇ ਸੰਗਤਾਂ ਇੱਥੇ ਦੂਰੋਂ ਦੂਰੋਂ ਹੀ ਆ ਕੇ ਇੱਥੇ ਹਾਜ਼ਰੀ ਭਰਦੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ। ਸੋ ਹਰ ਪਾਸੇ ਸੰਗਤਾਂ ਦਾ ਇੱਥੇ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਦੇਖ ਸਕਦੇ ਹੋ ਲਾਈਨਾਂ ਵਿੱਚ ਲੱਗੀਆਂ ਹੋਈਆਂ ਸੰਗਤਾਂ ਇੱਥੇ ਪਾਠ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ।
ਕਿੱਥੋਂ ਆਏ ਹੋ ਮਾਤਾ ਜੀ?
ਪਿੰਡ ਝੋਟੀਆਂ ਤੋਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ, ਪੰਜ ਛੇ।
ਤੇ ਕੀ ਕਹਿਣਾ ਚਾਹੋਗੇ, ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਰੌਣਕਾਂ ਲੱਗੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਪਿਆਰ ਇੰਨਾ ਸੰਗਤ ਦਾ?
ਬਹੁਤ ਜ਼ਿਆਦਾ, ਹਾਂਜੀ।
ਹੋਰ ਵੀ ਸੰਗਤ ਨਾਲ ਇੱਥੇ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਸੜਕਾਂ ਤੇ ਲਾਈਨਾਂ ਵਿੱਚ ਬੈਠ ਕੇ ਹੀ ਸੰਗਤਾਂ ਇੱਥੇ ਹਾਜ਼ਰੀਆਂ ਭਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਅਸੀਂ ਜਲੰਧਰ ਤੋਂ ਆਏ ਹਾਂ।
ਹਰ ਐਤਵਾਰ ਹਾਜ਼ਰੀ ਭਰਦੇ ਹੋ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ, ਇੱਥੇ ਜੋ ਵੀ ਆਂਦਾ ਹੈ ਸੰਗਤਾਂ, ਬਾਬਾ ਜੀ ਉਹਨਾਂ ਦੀਆਂ ਮਨ ਮੁਰਾਦਾਂ ਪੂਰੀਆਂ ਕਰ।
ਮਨੋਕਾਮਨਾ, ਹਾਂਜੀ, ਮਨੋਕਾਮਨਾ ਪੂਰਨ ਹੁੰਦੀਆਂ।
ਤੁਹਾਡੀ ਵੀ ਕੋਈ ਮਨੋਕਾਮਨਾ?
ਹਾਂਜੀ, ਹੋਏਗੀ ਸਾਡੀ ਵੀ। ਹੋਰ ਮਹਾਰਾਜ ਦਾ ਨਾਂ ਲੈ ਕੇ ਉਹਨਾਂ ਦੇ ਆਸਰੇ ਆ।
ਹੂੰ ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਹੋ ਗਿਆ ਦੋ ਤਿੰਨ ਮਹੀਨੇ ਸਾਨੂੰ ਆਉਂਦੇ ਆ। ਹਾਂਜੀ।
ਤੇ ਕਿਵੇਂ ਦਾ ਲੱਗਦਾ ਹੈ ਇੱਥੇ ਸੰਗਤਾਂ?
ਬਹੁਤ ਚੰਗਾ ਲੱਗਦਾ। ਘਰ ਬੈਠੇ ਨਹੀਂ ਚੰਗਾ ਲੱਗਦਾ, ਇੱਥੇ ਬਹੁਤ ਸੋਹਣਾ ਲੱਗਦਾ। ਮਹਾਰਾਜ ਦੀ ਬਾਣੀ ਸੁਣੀ ਦੀ ਹੈ।
ਹੂੰ
ਹੋਰ ਨਾਲੇ ਸਭ ਦੀ ਮਨੋਕਾਮਨਾ ਪੂਰਨ ਕਰੇਗਾ ਮਹਾਰਾਜ, ਕਿਸੇ ਦੇ ਪੈਰਾਂ ਵਿੱਚ ਸਾਡੇ ਵੀ ਕਰੇਗਾ। ਹੋਰ।
ਸੋ ਦੇਖ ਸਕਦੇ ਹੋ ਸਰਬੱਤ ਦੇ ਭਲੇ ਦੀ ਅਰਦਾਸ ਵੀ ਇੱਥੇ ਕੀਤੀ ਜਾਂਦੀ ਹੈ। ਸੰਗਤਾਂ ਜੋ ਨੇ ਦੂਰੋਂ ਦੂਰੋਂ ਆ ਕੇ ਇੱਥੇ ਹਾਜ਼ਰੀ ਭਰਦੀਆਂ ਨੇ ਤੇ ਸੰਗਤਾਂ ਦੀਆਂ ਮਨ ਮੁਰਾਦਾਂ ਵੀ ਇੱਥੇ ਪੂਰੀਆਂ ਹੁੰਦੀਆਂ ਨੇ। ਹਰ ਪਾਸੇ ਹਰ ਕੋਨਾ ਜਿਹੜਾ ਹੈ ਸੰਗਤ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਕੁਝ ਹੀ ਦੇਰ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋਣ ਵਾਲਾ ਹੈ ਤੇ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਾਠ ਜਿਹੜਾ ਇਹ ਕਰ ਰਹੀਆਂ ਨੇ। ਇਸ ਦੇ ਨਾਲ ਨਾਲ ਹੀ ਸੰਗਤਾਂ ਵਿੱਚ ਕਾਫੀ ਸੇਵਾ ਦਾ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਹੈ। ਜਿਸ ਜਿਸ ਤਰ੍ਹਾਂ ਦੀ ਵੀ ਸੰਗਤਾਂ ਨੂੰ ਸੇਵਾ ਮਿਲਦੀ ਹੈ, ਚਾਹੇ ਉਹ ਬਰਤਨ ਧੋਣ ਦੀ ਸੇਵਾ ਹੈ, ਲੰਗਰ ਵਰਤਾਉਣ ਦੀ ਸੇਵਾ ਹੈ ਜਾਂ ਹੋਰ ਵੀ ਕਿਸੇ ਪ੍ਰਕਾਰ ਦੀ ਸੇਵਾ ਹੈ, ਉਹ ਇੱਥੇ ਕੀਤੀ ਜਾ ਰਹੀ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਦੇ ਟਾਈਮ ਇੱਥੇ ਵੱਖ-ਵੱਖ ਤਰ੍ਹਾਂ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਦਿਖਾ ਰਹੇ ਹਾਂ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਲੰਗਰ ਦਿਖਾਏ ਤੇ ਖਾਸ ਮਿੱਸੇ ਪ੍ਰਸ਼ਾਦਿਆਂ ਦਾ ਜੋ ਲੰਗਰ ਹੈ ਉਹ ਵੀ ਵਰਤਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਦੂਰੋਂ ਦੂਰੋਂ ਹਾਜ਼ਰੀਆਂ ਭਰਦੀਆਂ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਕਿੱਥੋਂ ਆਏ ਹੋ?
ਅਸੀਂ ਲੋਕਲ ਹੈ, ਕੀਮਾ ਵਾਲੇ ਆਏ ਜੀ।
ਤੇ ਅੱਜ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ ਲੈ ਕੇ ਆਏ ਹੋ ਕਿ ਹਰ ਐਤਵਾਰ ਆਉਂਦੇ ਹੋ?
ਹਾਂਜੀ ਹਾਂਜੀ, ਹਰ ਐਤਵਾਰ ਸੇਵਾ ਕਰੀਦੀ।
ਕਿੰਨੀ ਦੇਰ ਹੋ ਗਈ ਸੇਵਾ ਕਰਦੇ?
ਸਾਨੂੰ ਸੇਵਾ ਕਰਦੇ ਘੱਟ ਤੋਂ ਦੋ ਸਾਲ ਦੇ ਉੱਤੇ ਹੀ ਹੋ ਗਏ।
ਤੇ ਕਿਵੇਂ ਦਾ ਲੱਗਦਾ ਹੈ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਸੰਗਤਾਂ ਦੀ ਇੱਥੇ ਮਨੋਕਾਮਨਾਵਾਂ?
ਸਾਨੂੰ ਸੇਵਾ ਕਰਕੇ ਬਹੁਤ ਵਧੀਆ ਲੱਗਦਾ। ਇੱਥੋਂ ਕਈ ਬੱਚਿਆਂ ਦੇ ਨਸ਼ੇ ਵੀ ਛੁੱਟੇ ਆ, ਨੌਜਵਾਨ ਕਈ ਆਉਂਦੇ ਨੇ ਸੇਵਾ ਕਰਦੇ, ਉਹਨਾਂ ਨੂੰ ਬਹੁਤ ਚੰਗਾ ਲੱਗਦਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ ਅਤੇ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ।
ਹਾਂ ਵਾਹਿਗੁਰੂ ਜੀ। ਹੋਰ ਵੀ ਗੱਲਬਾਤ ਕਰਦੇ ਹਾਂ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ, ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ?
ਕੋਈ ਦੋ ਕੁ ਸਾਲ ਹੋ ਗਏ ਆ ਜੀ।
ਹੂੰ ਤੇ ਕੀ ਕਹਿਣਾ ਚਾਹੋਗੇ, ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਸੇਵਾ ਵਿੱਚ?
ਇਹ ਸਾਰੀ ਕਿਰਪਾ ਧੰਨ ਬਾਬਾ ਦੀਪ ਸਿੰਘ ਜੀ ਦੀ ਹੈ ਜੀ।
ਸਾਰੀ ਕਿਰਪਾ ਉਹਨਾਂ ਦੀ ਵਰਤ ਰਹੀ ਹੈ।
ਸੋ ਦੇਖ ਸਕਦੇ ਹੋ, ਹਰ ਐਤਵਾਰ ਸੰਗਤਾਂ ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲ- ਲੰਗਰ ਦੀ ਸੇਵਾ ਉਹ ਕਰਦੀਆਂ ਹੋਈਆਂ ਵੀ ਦਿਖਾਈ ਦਿੰਦੀਆਂ ਨੇ। ਇਸ ਦੇ ਨਾਲ ਨਾਲ ਹੀ ਸੰਗਤਾਂ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਾਠ ਕੀਤਾ ਜਾਂਦਾ ਹੈ, ਨਾਮ ਸਿਮਰਨ ਕੀਤਾ ਜਾਂਦਾ ਹੈ। ਹਰ ਪਾਸੇ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਹੈ ਉਹ ਸੁਣਨ ਨੂੰ ਜਿਹੜਾ ਮਿਲਦਾ ਹੈ ਤੇ ਸੰਗਤਾਂ ਜਿਹੜੀਆਂ ਨੇ ਭਗਤੀ ਦੇ ਵਿੱਚ ਲੀਨ ਹੋਈਆਂ ਦਿਖਾਈ ਦਿੰਦੀਆਂ ਨੇ। ਬਹੁਤ ਹੀ ਅਨ- ਅਨੋਖਾ ਜਿਹੜਾ ਦ੍ਰਿਸ਼ ਹੈ ਇੱਥੇ ਦੇਖਣ ਨੂੰ ਮਿਲਦਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਤੇ ਸੰਗਤਾਂ ਜਿਹੜੀਆਂ ਨੇ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਜਿਹੜਾ ਹੈ ਉਹ ਸਫਲਾ ਕਰ ਰਹੀਆਂ ਨੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।